ਇੱਕ ਮਿੰਟ ਰੁਕੋ।
ਦਿਓਰ ਵੀ ਤਿਆਰ ਹੈ, ਇਹ ਵੀ ਤਿਆਰ ਹੈ। ਦਿਓਰ ਨੇ ਕਿਹਾ ਵੀ ਹੱਕ ਦੇ।
ਨਹੀਂ, ਇੱਕ ਮਿੰਟ, ਮੇਰੀ ਗੱਲ ਮੈਨੂੰ ਐਂ ਦੱਸ ਦਿਓ ਜੀ, ਇੰਨੇ ਬੰਦੇ ਬੈਠੇ ਹੋ ਵੀ ਔਰਤ ਨੂੰ ਕੋਈ ਆਪਦੇ ਘਰੋਂ ਕੱਢ ਦੂ?
ਜੇਠ ਹੈ, ਚਲੋ ਮੁੰਡਾ ਚੱਲ।
ਜ਼ਰੂਰਤ ਹੈ ਕਿਸੇ ਦੀ? ਦੱਸੋ।
ਵੀਰ ਮੇਰੇ, ਤੂੰ ਹੀ ਕੱਢਿਆ।
ਇੱਕ ਮਿੰਟ, ਇੱਕ ਮਿੰਟ, ਕੋਈ ਗੱਲ ਨਹੀਂ। ਤੂੰ ਹੁਣ
ਕੋਈ ਇੱਕ ਮਿੰਟ ਵੀਰ ਜੀ, ਕੱਢੀਆਂ ਹੋਈਆਂ ਨੂੰ ਸਾਰੇ ਜਿਹੜੀਆਂ ਕੱਢੀਆਂ ਹੋਈਆਂ, ਕੱਢੀਆਂ ਹੋਈਆਂ ਨੇ।
ਕੋਈ ਕੱਢ ਨਹੀਂ, ਕੋਈ ਕੱਢ ਹੁਣ ਵੀ ਜੇ ਆ ਗਏ ਨਾ ਵੀ
ਪੁਰਾਣੀਆਂ ਨਾ ਛੇੜੋ, ਪੁਰਾਣੀਆਂ ਗੱਲ ਸਾਡੇ ਆਪਾਂ ਘਰ ਵਸਾਉਣ ਵਾਲੀ ਗੱਲ ਕਰਨੀ ਆ, ਆਪਾਂ ਨਾ ਕਿ ਆਪਾਂ ਤੋੜਨ ਵਾਲੀ।
ਨਹੀਂ, ਤੁਸੀਂ ਕਹਿੰਦੇ ਹੋ ਕਿਸੇ ਨੂੰ ਔਰਤ ਨੂੰ ਜੀ ਕੋਈ ਆਪਦੇ ਘਰੋਂ ਕੱਢ ਨਹੀਂ ਸਕਦਾ, ਇਹਦੀ ਵੀ ਬੱਚੇ ਆ।
ਤੁਸੀਂ ਦੋਵੇਂ ਸਰਪੰਚ ਬੈਠੇ
ਜੇ ਹੁਣ ਸਾਨੂੰ ਨਹੀਂ ਰਹੀ।
ਸਰਪੰਚ ਸਾਹਿਬ
ਵੀਰ ਮੇਰੇ, ਕਿੱਥੇ ਵਸਦਾ? ਇਹਨੂੰ ਐ ਪੁੱਛ ਵੀ ਕਿੱਥੇ ਰਹਿਣਾ ਵੀਰ ਮੇਰੇ, ਤੇਰਾ ਮਾਂ ਪਿਓ ਕਿੱਥੇ ਹੈ?
ਇੱਕ ਮਿੰਟ।
ਮੇਰੇ ਮਾਪਿਆਂ ਦੀ ਛੱਡੋ ਜੀ।
ਕਿੱਥੇ ਰਹਿਣਾ? ਮੇਰੀ ਬੱਚੀ ਉੱਥੇ ਜੋਗੀ ਕਰੀ ਨਾ ਜਿੱਥੇ ਤੂੰ ਰਹਿਣਾ।
ਇੱਕ ਮਿੰਟ, ਇੱਕ ਮਿੰਟ ਭਾਈ।
ਰੌਲਾ ਨਾ ਯਾਰ ਪਾਓ, ਇੱਕ ਦੂਜੇ ਦੀ।
ਵੀ ਨਾਨਕੇ ਰਹਿੰਦਾ ਮਾਂ।
ਹਾਂਜੀ ਸਰਪੰਚ ਸਾਹਿਬ ਜੀ, ਕੀ ਕਿਵੇਂ ਦੇਖਦੇ ਹੋ ਹੁਣ ਮੌਕੇ ਤੇ ਮੌਜੂਦਾ ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਕੇਸ ਨੂੰ?
ਨਾਨਕੇ ਰਹਿੰਦਾ। ਹੋਊਗਾ ਜਿਵੇਂ ਪਿਓ ਮਾਂ ਪੁੱਤ ਇਹ ਨਹੀਂ ਨਾ ਸਿਆਣਦੇ, ਉਸੇ ਜੋਗੀ ਮੇਰੀ ਧੀ ਨੂੰ
ਚੁੱਪ ਜੀ।
ਭਾਈ ਚੁੱਪ ਹੋ ਜਾਓ।
ਇੱਕ ਮਿੰਟ ਬੇਟੇ।
ਪਹਿਲੀ ਵਾਰੀ ਆਇਆ ਜੀ, ਬਾਕੀ ਜਿਵੇਂ ਬਾਬਾ ਜੀ ਕਹਿ ਰਹੇ ਵੀ ਆਪਾਂ ਪਿਛਲਾ ਮੁੱਦਾ ਸਾਰਾ ਠੀਕ ਹੈ, ਹੁਣ ਆਪਾਂ ਨਵੇਂ ਮੁੱਦੇ ਤੇ ਗੱਲ ਕਰੋ ਜੇ।
ਠੀਕ ਹੈ।
ਖਰਚਾ ਦੇਣ ਦੇ ਕਾਹਦੋਂ ਹੱਥ ਜਾਂਦਾ ਜੀ? ਖਰਚਾ ਤਾਂ ਵੈਸੇ ਵੀ ਹੱਕ ਬਣਦਾ ਦੇਣ ਦਾ।
ਫਿਰ ਕਿਉਂ?
ਐਗਰੀ ਅੱਜ ਵੀ ਨੇ ਜੀ, ਐਗਰੀ ਅੱਜ ਵੀ ਨੇ।
ਹਾਂਜੀ ਹਾਂ, ਕਿੰਨਾ ਫਿਰ ਲੈ ਜਾਣ ਜੀ ਬਸ ਫਿਰ। ਉਹਦਾ ਰਾਈਟ ਬਣਦਾ, ਅੱਜ ਵੀ ਰਾਈਟ ਬਣਦਾ ਉਹਨਾਂ ਦਾ, ਇੱਥੇ ਰਹਿਣ ਦਾ ਰਾਈਟ ਬਣਦਾ ਹੈਗਾ।
ਵਿੱਚ ਅੱਜ ਮੈਂ ਦੂਸਰੀ ਵਾਰ ਕੁੜੀ ਨੂੰ ਛੱਡਣ ਆਇਆ। ਜਿਨ੍ਹਾਂ ਨੇ ਸਾਨੂੰ ਘਰੇ ਵੜਨ ਦੇ ਨੇ ਇਲਜ਼ਾਮ ਲਾਇਆ, ਸਾਡੇ ਜਿੰਦੇ ਭੰਨੇ, ਸਾਡਾ ਆਹ ਕਰਿਆ ਤੇ ਸਾਡਾ ਕੋਈ।
ਸਾਡੇ ਕੋਲ ਸਬੂਤ ਹੈ, ਇੱਥੇ ਦਿਖਾ।
ਜੇ ਅਸੀਂ ਨਾ ਬਸਾਉਣੇ ਬਸਾਉਣ ਦੇ ਹੱਕ 'ਚ ਹੁੰਦੇ ਤਾਂ ਅਸੀਂ ਉਹਨਾਂ ਦੇ ਘਰੇ ਛੱਡਣ ਕੇ ਆਉਂਦੇ? ਅਸੀਂ ਉਹਨਾਂ ਦੇ ਪੈਰੀਂ ਹੱਥ ਲਾ ਕੇ ਕੁੜੀ ਨੂੰ ਛੱਡਣ ਆਏ ਸੀਗੇ। ਇਹਨਾਂ ਨੇ ਸਾਨੂੰ ਧੱਕੇ ਮਾਰ ਕੇ ਬਾਹਰ ਕੱਢਿਆ, ਪ੍ਰਸ਼ਾਸਨ ਨੇ ਸੱਦਿਆ ਸਾਨੂੰ ਉੱਤੇ।
ਤੁਸੀਂ ਲੜਕੀ ਦੇ
ਮੈਂ ਡੈਡੀ ਆ ਕੁੜੀ ਦਾ। ਇਹਨਾਂ ਨੇ ਸਾਨੂੰ ਧੱਕੇ ਮਾਰ ਕੇ ਤੋਂ ਬਾਹਰ ਕੱਢਿਆ, ਸਾਡੀ ਬੇਇੱਜ਼ਤੀ ਕਰੀ, ਤਾਂ ਗਾਲਾਂ ਕੱਢੀਆਂ ਸਾਨੂੰ ਚੁਬਾਰੇ ਦੇ ਵਿੱਚ ਇਹਨਾਂ ਨੇ, ਪਿਓ ਪੁੱਤਾਂ ਨੇ।
ਚਲੋ ਬਾਬੇ ਵਾਲੀ ਗੱਲ ਹੋ ਗਈ, ਬਾਬਾ ਜੀ ਨੇ ਜਿਵੇਂ ਕਿਹਾ ਪਹਿਲਾਂ
ਪਿੱਛੇ ਗੱਲਾਂ ਕੋਈ ਨਹੀਂ ਛੇੜਨੀਆਂ, ਪਿੱਛੇ ਵਾਲੀਆਂ ਗੱਲਾਂ।
ਇੱਕ ਮਿੰਟ ਚੁੱਪ ਕਰੋ। ਜੇ ਤਾਂ
ਸਾਡੇ ਕੋਲ ਸਬੂਤ ਹੈਗਾ ਜਿਹਦੇ ਵਿੱਚ ਥੋੜਾ
ਗੱਲ ਸੁਣੋ।
ਉਹ ਕਹਿੰਦੇ ਸਾਡੇ ਲਵੇ ਵੀ ਖੜੀ।
ਬਾਈ ਚੁੱਪ ਕਰ।
ਫਿਰ ਦਿਖਾਓ, ਫਿਰ ਅਸੀਂ ਦਿਖਾਉਣੇ ਹੁਣ।
ਬਾਬਾ ਜੀ ਗੱਲ ਸੁਣੋ।
ਮੈਂ ਤਾਂ ਜਿੰਨੀ ਗੱਲ ਕਰੀ।
ਛੱਡਣੀ ਆਏ ਸੀ ਨਾ ਅਸੀਂ ਕੁੜੀਆਂ ਨੂੰ।
ਜਿਹੜੀ ਗੱਲ ਅਸੀਂ ਪਹਿਲਾਂ ਕਹੀ ਆ, ਆਹ ਦੇਖੋ, ਮੈਂ ਹੁਣ ਵੀ ਹੱਥ ਤੋੜਦਾ ਤੁਹਾਡੇ ਨਾਲ ਵੀ ਤੁਹਾਨੂੰ ਇੱਕੋ ਹੀ ਗੱਲ ਕਹੀ ਸੀ ਵੀ ਸਾਰੀਆਂ ਗੱਲਾਂ ਪਿਛਲੀਆਂ ਮਤਲਬ ਟੋਆ ਪੱਟ ਕੇ ਦੱਬੋ, ਅੱਜ ਦੀ ਗੱਲ ਕਰੋ। ਅੱਜ ਅਸੀਂ ਕੁੜੀ ਨੂੰ ਛੱਡਣਾ ਆ, ਕੁੜੀ ਦਾ ਜਿਹੜਾ ਹੱਕ ਬਣਦਾ ਉਹ ਦਿਓ, ਬਸ ਦੂਜੀ ਗੱਲ ਨਹੀਂ ਸਾਡੀ।
ਦੂਜੀ ਗੱਲ ਹੈ।
ਚਲੋ ਤਿਆਰ ਹੋ ਜੀ ਵਸਾਉਣ ਨੂੰ?
ਸਾਡਾ ਕੋਰਟ ਦੇ ਕੇਸ ਚੱਲਦਾ, ਸਾਡੇ ਕੋਲ ਕੁਛ ਨਹੀਂ।
ਉਹਦਾ ਵਾਪਸ ਲੈਣਗੇ।
ਤੁਹਾਨੂੰ ਉਹਨੇ ਬਸਾਉਣੀ
ਕਿੰਨੀ ਗਾਰੰਟੀ ਹੈ ਤੁਹਾਨੂੰ?
ਕੇਸ ਦਾ 150 ਕੇਸ ਵਾਪਸ ਕਰਵਾਇਆ ਬਾਬਾ, 150 ਕੇਸ। ਤੁਸੀਂ ਪਹਿਲਾਂ ਵੀ ਆਏ ਹੋ, ਚਲੋ ਪਹਿਲਾਂ ਤਾਂ ਬਾਬਾ ਜੀ ਕਹਿੰਦੇ ਛੱਡੋ, ਹੁਣ ਅੱਗੇ ਆਪਾਂ
ਪਹਿਲਾਂ ਇਹ ਗੱਲ ਅਸੀਂ ਵੀ ਚਲੋ ਛੱਡੋ ਜੀ, ਜਿਵੇਂ ਬਾਬਾ ਜੀ ਕਹਿ ਰਹੇ ਆ, ਕੋਈ ਨਹੀਂ ਸੈਟਿੰਗ ਹੁੰਦੀ ਹੈ ਤਾਂ ਇਹਨਾਂ ਦੀ ਬਹੁਤ ਵਧੀਆ।
ਸੈਟਿੰਗ ਤਾਂ ਕਰਨੀ ਪੈਣੀ ਹੈ ਜੀ।
ਬਿਲਕੁਲ ਉਹੀ ਤਾਂ ਗੱਲ ਹੈ ਸਾਡੀ।
ਅਸੀਂ ਇਕੱਲੇ ਨਹੀਂ ਹੈਗੇ ਜੀ, ਅਸੀਂ ਵੀ ਐਂ ਕੰਮ ਕਰਦੇ ਹਾਂ, ਅਸੀਂ ਵੀ ਨਿਬੇੜ।
ਹਾਂਜੀ ਬਾਬਾ ਜੀ, ਫਿਰ ਕਿਵੇਂ ਜਥੇਦਾਰ ਸਾਹਿਬ ਜੀ, ਕਿਵੇਂ ਦੇਖਦੇ ਹੋ?
ਤੁਹਾਨੂੰ ਸ਼ਾਬਾਸ਼ ਮਿਲਦੀ ਹੈ। ਇੱਕ ਮਿੰਟ ਬਾਬਾ ਜੀ, ਅਸੀਂ ਤੁਹਾਨੂੰ ਲੋੜ ਨਹੀਂ ਕਰਦਾ।
ਮਿੰਟ
ਜਿਹੜੀਆਂ ਪਿੱਛੇ ਹੋ ਗਈਆਂ ਗੱਲਾਂ ਉਹਨਾਂ ਨੂੰ ਛੱਡੋ, ਠੀਕ ਆ? ਵੀ ਨਵੇਂ ਸਿਰੋਂ ਆਪਣੀ ਜ਼ਿੰਦਗੀ ਸਵਾਰੋ ਤੇ ਆ ਬੱਚੇ ਦੇ ਕਨੀ ਦੇਖੇ। ਅਸੀਂ ਇਹ ਵੀ ਗੱਲ ਕਹਿੰਦੇ ਹੁਣ ਜਿਵੇਂ ਉਹ ਮੁੰਡਾ ਕਹਿ ਰਿਹਾ ਵੀ ਮੇਰਾ ਵਿਆਹ ਹੋ ਗਿਆ, ਉਹਨੂੰ ਵੀ ਨਾਲ ਰੱਖੇ ਬੀਬੀ ਨੂੰ। ਅਸੀਂ ਉਹਨੂੰ ਆਏ ਨਹੀਂ ਕਹਿੰਦੇ ਵੀ ਘਰੋਂ ਕੱਢੇ, ਉਹ ਵੀ ਰੱਖੇ। ਬਾਕੀ ਇਹਨਾਂ ਧਰਮ ਦੇ ਵਿੱਚ ਦੋ ਵਿਆਹ ਵੀ ਹੋ ਜਾਂਦੇ ਆ, ਤਿੰਨ ਵੀ ਹੋ ਜਾਂਦੇ ਨੇ, ਠੀਕ ਨਹੀਂ ਗੱਲ ਜੀ? ਸੱਤ ਦਾ ਤੁਹਾਨੂੰ ਪਤਾ, ਤਿੰਨ ਤੱਕ ਪਤਾ ਵੀ ਤਿੰਨ ਹੋ ਜਾਂਦੇ ਨੇ, ਠੀਕ ਹੈ? ਹੁਣ ਜਿਹੜੀਆਂ ਗੱਲਾਂ ਹੋ ਗਈਆਂ ਉਹਨਾਂ ਨੂੰ ਇੱਕ ਪਾਸੇ ਰੱਖ ਕੇ ਆਪਦੀ ਨਵੇਂ ਸਿਰੋਂ ਜ਼ਿੰਦਗੀ, ਨਾਲੇ ਬੱਚੀ ਦੀ ਪੜ੍ਹਾਈ ਦੇ ਵਿੱਚ ਦੇਖੋ, ਜਵਾਨ ਆ, ਕੱਲ੍ਹ ਨੂੰ 4 ਸਾਲਾਂ ਨੂੰ ਵਿਆਹੁਣ ਵਾਲੀ ਹੋ ਜਾਗੇ, ਇਹਨੂੰ ਕਿੱਧਰ ਤੋਰਾਂਗੇ?
ਮਾੜੀ ਜਿਹੀ ਗੱਲ ਸੁਣ।
ਤੇ ਭਵਿੱਖ ਨਹੀਂ ਤਾਂ ਦੇਖੋ ਤੁਸੀਂ।
ਕੁੜੀ ਸਾਨੂੰ ਛੱਡ ਦੇਣਾ ਤੇ ਲੈ ਜਾਂਦੇ ਆ।
ਅੱਛਾ।
ਭਾਈ
ਦੇਖ ਸਕਦੇ ਹੋ। ਇੱਕ ਮਿੰਟ।
ਤੂੰ ਕਰੀ ਮੜਾ।
ਨਾ, ਇੱਕ ਮਿੰਟ।
ਕੋਈ ਜਵਾਕ ਨਹੀਂ ਛੱਡ ਦੋ ਕਿਉਂ?
ਕਿਵੇਂ ਕੀ ਗੱਲ ਕਹੀ?
ਸਾਡੇ ਨਹੀਂ ਚੰਗੇ ਆ।
ਇੱਕ ਮਿੰਟ ਜੀ, ਇੱਕ ਮਿੰਟ ਬੋਲਦੇ ਨਾ ਕਰੋ।
ਸਾਡੇ ਪੋਤੀ ਆ।
ਕਹਿਣ ਦੋ ਗੱਲ।
ਮੁੰਡੇ ਨੂੰ ਵੀ ਬੁਲਾ ਲਓ।
ਆ ਗਿਆ ਮੁੰਡਾ ਵੀ ਆ ਜਾ।
ਲੈ ਕੁਰਸੀ ਲੈ ਭਾਈ।
ਇਹਨੂੰ ਆਵੇ ਨਾ ਲਾਂਭਾ ਇਹਦੇ ਵੱਲੋਂ ਆਊਗਾ। ਜੇ ਇਹਦੇ ਵੱਲੋਂ ਕੋਈ ਗਲਤੀ ਕਰੂਗੀ, ਸਾਨੂੰ ਤੁਰੰਤ ਫੋਨ ਕਰੀ ਵੀਡੀਓ ਭੇਜ ਸਕਦਾ ਵੀ ਆਹ ਵੇਖੋ ਬਾਬਾ ਜੀ ਫੇਰ ਗਲਤੀ ਕਰਦੀ ਹੈ, ਠੀਕ ਹੈ ਨਾ? ਇੱਕ ਮੌਕਾ ਹੁਣ ਇਹਨੂੰ ਫੇਰ ਘਰ ਵਸਾਉਣ ਦਾ, ਠੀਕ ਹੈ?
ਹਾਂ ਭਾਈ, ਕੀ ਕਹਿਣਾ ਚਾਹੁੰਦੇ, ਕੀ ਕਹਿੰਦੇ ਸੀ ਤੁਸੀਂ ਮੁੰਡੇ ਤੂੰ?
ਕੁਝ ਨਹੀਂ, ਕੀ ਕਹਿਣਾ ਨੇ ਆ ਪਾਣੀ ਮੰਗਾਈ ਯਾਰ ਬੂਆ ਬਿਨਾਂ।
ਮੈਂ ਜਿਵੇਂ ਮੇਰੇ ਦਿਓਰ ਸਾਹਿਬ ਨੇ ਕਿਹਾ ਵੀ ਉਹ ਕਹਿੰਦਾ ਵੀ ਅੱਧਾ ਹਿੱਸਾ ਮਿਲੂ, ਮੈਂ ਅੱਜ ਵੀ ਹਿੱਸੇ ਲੈਣ ਨਹੀਂ ਆਈ, ਮੈਂ ਸਿਰਫ ਬਸਣ ਆਈ।
ਉੱਥੇ ਜਾ ਕੇ ਤੁਹਾਡੇ ਕੋਲ ਗੱਲ ਕੀਤੀ ਉਹਨਾਂ ਨੇ ਇਹੀ ਕਿਹਾ ਜੀ, ਮੇਰਾ ਹਿੱਸਾ ਗੱਲ ਤਾਂ ਮੈਂ ਉਹਦੇ ਵੀ ਇਹੀ ਕਹਿੰਦਾ ਵੀ ਆ ਬੱਚੇ ਨੇ ਕੋਈ ਨਹੀਂ।
ਮੈਂ ਹਿੱਸੇ ਨਹੀਂ ਲੈਣੇ, ਮੈਂ ਬਸਣਾ ਦਾ ਮੈਨੂੰ ਜਿਹੜੇ ਇਹਦੇ ਫਰਜ਼ ਨੇ ਮੇਰੇ
ਬਾਬਾ ਜੀ, ਹਿੱਸਾ ਤੇ ਹੱਕ 'ਚ ਫਰਕ ਹੁੰਦਾ। ਹੱਕ ਦੀ ਗੱਲ ਕਰੀਏ, ਹਿੱਸੇ ਤੇ ਹੱਕ 'ਚ ਫਰਕ ਹੁੰਦਾ।
ਜਿਹੜਾ ਹਿੱਸਾ ਤਾਂ ਐ ਹੁੰਦਾ ਵੀ ਲੈ ਕੇ ਜਿੱਧਰ ਠੀਕ ਆ, ਜਿਹੜਾ ਬਸਣਾ ਹੁੰਦਾ ਉਹ
ਤੁਸੀਂ ਜੌਬ ਕਿਹੜੀ ਜੌਬ ਕਰਦੇ ਹੋ? ਸਟਾਫ ਨਰਸ। ਕਿੰਨੀ ਤਨਖਾਹ ਹੈ ਤੁਹਾਡੀ?
ਐਂ ਕਹਿੰਦੀ ਆ ਮੈਂ ਇੱਥੇ ਲੈ ਕੇ ਜਾਣਾ ਕਿ ਬਾਅਦ ਫੇਰ ਤੁਹਾਡੇ ਤੋਂ ਕਹਿ ਸਕਦਾ।
ਬਸਣ ਵਾਸਤੇ ਬਸਣ
ਉਹ ਕਹਿੰਦਾ ਬਸਣਾ ਇੱਥੇ।
ਹੁਣ ਨੱਕ ਦੇ ਦਮ ਆ ਗਿਆ।
ਬਸਣ ਦੀ ਗੱਲ ਮੈਂ ਕਹਿ ਰਿਹਾ।
ਇਦਾਂ ਵੀ ਕਰਦੇ ਆ ਸਹੁਰੇ ਪਰਿਵਾਰ ਆ, ਪੰਚਾਇਤ ਬੈਠੀ ਹੋਈ ਆ, ਸਾਰੇ ਬੈਠੇ ਆ। ਹੋਣਾ ਤੇ ਹੱਲ ਪੁਲਿਸਾਂ ਤੇ ਵੀ ਇਹੋ ਹੀ ਹੱਲ ਹੋਣਾ ਵੀ ਧੀ ਛੱਡ ਕੇ ਜਾ। ਤੇ ਸਹੁਰੇ ਪਰਿਵਾਰ ਨੇ ਚੁੱਪ ਚਪੀਂਦੇ ਪੁਲਿਸ ਸੱਦ ਲਈ ਆ, ਦੇਖੋ ਹੈ।
ਬਾਈ ਬਾਹਰ ਆ ਜਾਓ, ਕਹਿੰਦੇ ਹਵਾ ਲੱਗਦੀ ਆ।
ਵੀ ਧੀ ਛੱਡਣ ਆਏ ਸੀ ਇੱਕ।
ਦੇਖੇ ਹੁਣ ਪਟਾਕੇ ਪੈਂਦੇ ਆਇਆ, ਤੈਨੂੰ ਬੁਲਾਉਂਦੇ।
ਬੋਲੋ ਤੁਸੀਂ, ਦੋ ਜਵਾਬ ਤੁਸੀਂ ਦੇਣਾ ਹੈਗਾ, ਹੋਰ ਜਵਾਬ ਨਹੀਂ ਦੇਣਾ। ਮੈਂ ਤਾਂ ਫਾਈਲ ਪੜ੍ਹੀ ਆ, ਦੇਖਿਆ ਫੇਰ।
ਮੈਨੂੰ 7 ਸਾਲ ਹੋ ਗਏ ਮੈਂ ਤਾਂ ਕੋਰਟ 'ਚ ਧੱਕਾ ਖਾਂਦੇ ਫਿਰਦੇ ਨੂੰ।
ਇੱਕ ਮਿੰਟ, ਇੱਕ ਮਿੰਟ।
ਉਹ ਤਾਂ ਉਹਨਾਂ ਨੇ ਖਾਣੇ ਨਹੀਂ ਜੀ, ਤੁਹਾਨੂੰ ਤਾਂ ਖਾਣੇ ਨਹੀਂ ਹੈਗੇ, ਤੁਸੀਂ ਤਾਂ ਧੱਕੇ।
ਅਸੀਂ ਕਰਦੇ
ਮੇਰੀ ਗੱਲ ਸੁਣਿਓ, ਇੱਕ ਮਿੰਟ ਚੁੱਪ ਕਰ ਜਾਓ।
ਨਾਲ ਤਾਂ ਸਾਰੇ ਖਾਂਦੇ, ਉਹ ਸਾਰੇ ਹੀ ਖਾਂਦੇ ਨੇ ਜੀ ਸਾਰੇ।
ਮੈਂ ਤਾਂ ਮੇਰੇ ਘਰ ਵਾਲੀ ਤੋਂ
ਇੱਕ ਗੱਲ ਦੱਸੋ, ਤੁਸੀਂ ਇਕੱਲੇ ਧੱਕੇ ਖਾਂਦੇ ਹੋ? ਤੁਸੀਂ ਇਕੱਲੇ ਧੱਕੇ ਇਹ ਖਾਂਦੇ ਨਹੀਂ ਹੈਗੇ?
ਕੌਣ ਪੱਤਰਕਾਰ ਸਾਹਿਬ?
ਕਹਿੰਦਾ ਸਾਰੀ ਖਾ ਰਹੇ ਹੋ, ਉਹ ਵੀ ਖਾ ਰਹੇ ਨੇ, ਤੁਸੀਂ ਵੀ ਖਾ ਰਹੇ ਹੋ।
ਫਿਰ ਇਹਨਾਂ ਦਾ ਕਹਿਣਾ।
ਅਸੀਂ ਤਾਂ ਉਹ ਤਾਂ ਕਹਿੰਦੇ ਬਹਿ ਕੇ ਨਿਬੇੜ ਲਓ ਗੱਲ।
ਤਿੰਨ ਵਾਰੀ ਇਸ ਘਰੇ ਲੈ ਕੇ ਆ ਗਿਆ, ਅੱਜ ਤੀਜੀ ਵਾਰ ਆਇਆ ਮੈਂ ਪੰਚਾਇਤਾਂ ਲੈ ਕੇ। ਜੇ ਨਾ ਵਸਾਉਣੀ ਹੁੰਦੀ, ਮੈਂ ਕਿਉਂ ਪੰਚਾਇਤਾਂ ਲੈ ਕੇ ਆਉਂਦਾ ਇੱਥੇ?
ਨਾ ਆਏ ਤਾਂ ਫਸਾਉਣ ਦੇ ਮਾਰੀ ਆਏ ਨੇ ਜੀ ਅੱਜ।
ਉਲਟਾ ਇਲਜ਼ਾਮ ਲਾਉਂਦੇ ਸਾਡੇ, ਤਿੰਨ ਵਾਰੀ ਪੰਚਾਇਤਾਂ ਲੈ ਕੇ ਇਸ ਘਰੇ।
ਸਾਡਾ ਝੂਠਾ ਪਰਚਾ ਦਰਜ ਕਰਾਈ ਬੈਠੇ ਆ।
ਧੱਕਾ ਤਾਂ ਇਹ ਹੈ ਜੀ, ਉੱਥੋਂ ਕੋਈ ਚੱਕ ਕੇ ਲੈ ਗਏ, ਖੋਹਣ ਆਏ ਨੇ ਜਾਂ ਕੁਝ ਹੋਰ ਹੈ, ਸਮਾਂ ਦੀ ਧੀ ਦੇਣ ਆਏ ਨੇ ਤੁਹਾਨੂੰ।
ਪੱਤਰਕਾਰ ਸਾਹਿਬ ਇੱਕ
ਹਾਂਜੀ, ਇਹੀ ਗੱਲ ਮੈਂ ਕਰਦਾ ਜਿਵੇਂ ਹੁਣ ਬਾਈ ਜੀ ਨੇ ਕਹਿਤਾ ਵੀ ਧੀ ਤਾਂ ਮੇਰੀ ਹੈ, ਮੈਂ ਵੀ ਕਹਿੰਦਾ ਮੈਂ ਵੀ 6 ਸਾਲ ਵੇਟ ਕੀਤੀ।
ਇੱਕ ਮਿੰਟ ਬਾਬਾ।
ਹਾਂਜੀ, 6 ਸਾਲ ਵੇਟ ਕੀਤੀ, ਇਹੀ ਗੱਲ ਕਰਦਾ ਜੇਲ੍ਹ ਦੇ ਵਿੱਚੋਂ ਆ ਕੇ ਕਹਿੰਦਾ ਰਿਹਾ ਉਦੋਂ ਇਹ ਮੈਨੂੰ ਕਹਿੰਦੇ ਵੀ ਮੇਰੇ ਕੋਲ ਪੈਸਾ ਨਹੀਂ ਹੈਗਾ, ਬੱਚੇ ਨਾਲ ਬੱਚਾ ਹੈਗਾ। ਮੈਂ ਬੱਚੇ ਨੂੰ ਖਾਣ ਵਾਸਤੇ ਵੀ
ਤੇ ਆਪਾਂ ਦੇਖਦੇ ਵੀ ਜਿਹੜੇ 18 ਸਾਲ ਤੋਂ ਉਮਰ ਲੰਘ ਜਾਂਦੀ, ਉਹ ਆਪਣਾ ਆਪ ਆਪ ਚੱਲ ਪਿਆ, ਠੀਕ ਹੈ ਨਾ?
ਆਪੇ ਚੱਲ ਪਿਆ ਆਪਣੀ
ਉਹ ਫੈਸਲੇ ਲੈਣ ਦੇ ਆਪਦੇ ਉਹ ਜ਼ਿੰਮੇਵਾਰ ਨੇ, ਠੀਕ ਹੈ ਨਾ?
ਹਾਂ, ਠੀਕ ਹੈ।
ਇਹ ਬਾਈ ਜੀ ਨੂੰ ਆਪਾਂ ਮੈਂ ਇੱਕ ਹੀ ਸਵਾਲ ਕਰੂੰਗਾ। ਬਾਈ ਜੀ, ਪਤਨੀ ਤੁਹਾਡੀ ਹੈ ਨਾ, ਬੇਟੀ ਤੁਹਾਡੀ ਹੈ, ਤੇ ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਦਿਓ ਉਹਨਾਂ ਨੂੰ, ਠੀਕ ਹੈ ਜੀ? ਬਸ ਗੱਲ ਇੰਨੀ ਹੈ, ਠੀਕ ਹੈ ਨਾ? ਇਹਦੇ ਲਈ ਮਤਲਬ ਅਸੀਂ ਪੰਚਾਇਤ ਵੱਲੋਂ ਵੀ ਤੇ ਪੂਰੇ ਪਿੰਡ ਚੰਨਣਵਾਲ ਵੱਲੋਂ ਵੀ ਇਹ ਬੇਨਤੀ ਕਰਦੇ ਹਾਂ। ਅਸੀਂ ਦੇਖੋ ਧੀਆਂ ਦੇ ਘਰ ਵਸਾਉਣਾ ਚਾਹੁੰਦੇ ਹਾਂ, ਠੀਕ ਹੈ ਨਾ? ਕੋਰਟ ਰਾਹੀਂ ਦੇਖੋ, ਨਹੀਂ ਤੁਸੀਂ ਕੋਰਟ ਰਾਹੀਂ ਥੱਕ ਚੁੱਕੇ ਹੋ, ਠੀਕ ਹੈ ਨਾ? ਦੋਨੇ ਵੱਡੇ ਵੱਡੇ ਥੱਕ ਜਾਂਦੇ ਆ, ਕਿਉਂਕਿ ਕਹਿੰਦੇ ਨੇ ਚਿੱਟੇ ਕੋਟ ਤੇ ਕਾਲੇ ਕੋਟ ਤੋਂ ਬਚੋ, ਠੀਕ ਹੈ ਨਾ? ਤੇ ਹੁਣ ਆਪਾਂ ਉਹ ਥੱਕ ਇੱਕ ਜਿਵੇਂ ਕਹਿੰਦੇ ਸਟੇਜ ਤੇ ਆਪਾਂ ਇਕੱਠੇ ਹੋਏ ਆ, ਤੇ ਇਹਦਾ ਸਾਡੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਤੁਹਾਡੇ ਹੱਥ 'ਚ ਹੀ ਆ ਸਾਰਾ ਕੁਝ, ਠੀਕ ਹੈ ਨਾ? ਉਹਨਾਂ ਨੇ ਵਿਆਹ ਨਹੀਂ ਕਰਾਇਆ, ਤੁਸੀਂ ਵਿਆਹ ਕਰਾ ਦਿਓ। ਜੇ ਤੁਹਾਡੇ ਧਰਮ 'ਚ ਹੈਗਾਗਾ ਹਨਾ, ਇਹ ਅਲਾਊਡ ਆ, ਤਾਂ ਸਾਨੂੰ ਉਹ 'ਚ ਕੋਈ ਪ੍ਰੋਬਲਮ ਨਹੀਂ, ਠੀਕ ਹੈ ਨਾ? ਉਹ ਬੇਟੀ ਨੂੰ ਕੋਈ ਪ੍ਰੋਬਲਮ ਨਹੀਂ ਹੈ, ਠੀਕ ਹੈ ਨਾ? ਤਾਂ ਉਹ ਤੁਹਾਡੀ ਮਤਲਬ ਪਤਨੀ ਆ, ਤੁਹਾਡੀ ਬੇਟੀ ਆ, ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਦਿਓ ਉਹਨਾਂ ਨੂੰ, ਠੀਕ ਹੈ?
7 ਸਾਲ ਹੋ ਗਏ।
ਕਿਰਪਾ ਕਰਕੇ।
7 ਸਾਲ ਹੋਏ ਉਹਨਾਂ ਦੇ।
ਕਹਿੰਦਾ ਉਹਨੇ ਉਹ ਕਿਸੇ ਦੇ ਬਹਿਗੀ ਜਾ ਕੇ ਵੀ ਬਾਪ ਬਦਲ ਲਿਆ। ਕਹਿੰਦਾ ਮੈਂ ਮੰਨ ਲਾ ਉਹ ਬਾਪ ਮੇਰੀ ਕੁੜੀ ਨੂੰ ਉਹ ਦੇਊ, ਬਾਪ ਦੀ ਨਿਗਾਹ ਵੀ ਗਲਤ ਤੀ। ਹੁਣ ਇਹ ਕੁੜੀ ਉਹੀ ਗੱਲ ਹੋਊ ਤੁਹਾਡੇ ਨਾਲ, ਫੋਨ ਤਾਂ ਤੇਰੇ ਹੀ ਹੈ, ਹੁਣ ਉਹ ਹੋਰ ਬਹਿਗੀ ਕੁੜੀ ਨੂੰ ਬਾਪ ਨਹੀਂ ਪਿਆਰ ਤੋਂ ਦੇ ਸਕਦਾ ਦੂਆ। ਅੱਜ ਕੱਲ੍ਹ ਦਾ 10 10 12 12 ਸਾਲ ਦੀਆਂ ਕੁੜੀਆਂ ਨਾਲ ਕੀ ਹੋ ਰਿਹਾ? ਸਮਝੇ ਤੁਸੀਂ?
ਨਾਲੇ ਬਾਈ ਜੀ ਪਤਾ ਕੀ ਹੈ, ਉਹ ਤਾਂ ਕੋਰਟਾਂ ਕਚਹਿਰੀਆਂ ਦੇ ਕਰਦੇ ਨੇ, ਕੋਰਟਾਂ ਦੇ ਮੁਤਾਬਕ ਤਾਂ ਤੁਹਾਨੂੰ ਇਹਨਾਂ ਨੇ ਬੇਦਖਲ ਕੀਤਾ ਪਿਆ ਹੈਗਾ। ਇਹਦਾ ਜਿਵੇਂ ਕਹੀਏ ਬੋਲੀ, ਹੁਣ ਜੋ ਮਰਜ਼ੀ ਬੋਲੀ ਜਾਣ, ਹੁਣ ਚਾਹੇ ਕਹੀ ਜਾਣ।
ਸਾਨੂੰ ਕਿਹਾ
ਹੱਕ ਤੇ ਬੇਦਖਲ ਵੀ ਕੀਤਾ ਪਿਆ ਇਹਨਾਂ ਨੇ।
ਉਹ ਅਸੀਂ ਦੇਵਾਂਗੇ।
ਉਹ ਤਾਂ ਕਹਿਤਾ ਬਾਬਾ ਜੀ।
ਬਿਲਕੁਲ ਬਿਲਕੁਲ, ਹਾਂ, ਉਹਦਾ ਜਿਹੜਾ ਉਹਦਾ ਹੱਕ ਆ ਬਈ, ਉਹਦੇ
ਜਿਹੜੇ ਤੁਸੀਂ ਖਰਚੇ ਦੀ ਗੱਲ ਕਰਦੇ ਹੋ, ਉਹ ਜੌਬ ਕਰ ਰਹੇ ਨੇ।
ਇੱਕ ਬਿਆਨ ਮੈਂ ਦੇਣਾ ਚਾਹੂੰਗੀ।
ਨਹੀਂ, ਜੇ ਮੇਰੀ ਗੱਲ ਸੁਣੋ, ਜੇ ਜੌਬ ਕਰ ਰਹੇ ਆ, ਜੇ ਤੁਹਾਡੇ ਘਰੇ ਆ ਕੇ ਬਸਣਗੇ,
ਵੈਸੇ ਵੀ ਹੱਕ ਆ ਉਹ ਤਾਂ, ਚਾਹੇ ਜੌਬ ਕਰਦਾ ਹੋਵੇ ਚਾਹੇ
ਜੇ ਜੌਬ ਕਰ ਰਿਹਾ, ਤੁਹਾਡੇ ਘਰੇ ਆ ਕੇ ਬਸਣਗੇ, ਉਹ ਬਾਹਰ ਤਾਂ ਨਹੀਂ ਕਿਤੇ ਲੈ ਕੇ ਜਾਣਗੇ, ਇਹਨਾਂ ਨੂੰ ਪਤਾ ਲੱਗੂਗਾ।
ਹਾਂ, ਬੱਚੇ ਦੀ
ਜਿਹੜਾ ਬੱਚੇ ਦਾ ਖਰਚਾ ਪਾਣੀ ਹੈ ਜੀ, ਇਹ ਪੜਾਊਗਾ ਲਿਖਾਊਗਾ ਜੀ ਬੱਚੇ ਨੂੰ।
ਨਹੀਂ, ਵਧੀਆ ਗੱਲ ਹੈ ਜੀ, ਅਸੀਂ ਵੀ ਇਹੀ ਚਾਹੁੰਦੇ ਹਾਂ।
ਕਹਿੰਦੇ ਬੱਚਾ ਇਹਦਾ ਹੀ ਹੈ ਨਾ।
ਕਿਉਂਕਿ ਦੇਖੋ, ਜਦੋਂ ਆਪਾਂ ਵਿਆਹਣ ਜਾਂਦੇ ਆ, ਮੇਰੀ ਗੱਲ ਸੁਣ, ਇਹ ਬਾਪੂ ਜੀ ਹੁਣ ਕਹਿ ਰਹੇ ਆ, ਜਦੋਂ ਤੁਸੀਂ ਵਿਆਹੁਣ ਗਏ ਸੀ, ਬੜੇ ਆਪਾਂ ਲਾ ਜਿਵੇਂ ਕਹਿੰਦਾ ਬੈਂਡ ਬਾਜੇ ਜਾਂ ਲਾ ਲਾ ਬੜੀਆਂ ਖੁਸ਼ੀਆਂ ਨਾਲ।
ਖੁਸ਼ੀ ਹੁੰਦੀ ਹੈ ਜੀ ਪੂਰੀ।
ਹੁਣ ਤੁਸੀਂ ਇਹ ਗੱਲ ਨਾ ਕਹੋ, ਮੇਰੀ ਬੇਨਤੀ ਹੈ, ਠੀਕ ਹੈ ਨਾ?
ਮੁੰਡੇ ਨੂੰ ਵੀ ਬੁਲਾ ਲਓ।
ਆ ਗਿਆ ਮੁੰਡਾ ਵੀ
ਆ ਜਾ, ਲੈ ਕੁਰਸੀ ਲੈ ਭਾਈ,
ਕੁਰਸੀ ਚੱਕ ਲੈ ਅੰਦਰੋਂ।
ਕੁਰਸੀ ਦੇ।
ਆ ਕੈਮਰੇ 'ਚ ਨਾ ਲੱਗੇ ਹੌਲੀ ਕਿਤੇ, ਇੱਕ ਮਿੰਟ।
ਮੈਂ ਇੱਥੋਂ ਉੱਥੇ ਆ ਜੀ, ਉੱਥੇ ਆ ਮੈਂ।
ਮੈਂ ਉਹਨਾਂ ਨੂੰ ਕਿਹਾ ਜੀ, ਸਰ ਦੇਖੋ, ਮੈਂ ਵਿਆਹੀ ਹੋਈ ਹਾਂ। ਜਿੱਦੇ ਮੈਨੂੰ ਵਿਆਹ ਕੇ ਲੈ ਕੇ ਆਇਆ ਸੀ, ਉਹਦੇ ਘਰ ਦੇ ਵਿੱਚ ਲੈ ਕੇ ਆਇਆ ਸੀ, ਹਸਬੈਂਡ ਚੌਂਕੀ ਦੇ ਵਿੱਚ ਨਹੀਂ ਸੀ ਲੈ ਕੇ ਆਇਆ।
ਜਦੋਂ ਰੌਲਾ ਪੈ ਜੇ ਨਾ, ਜਦੋਂ ਡਿਸਪਿਊਟ ਹੋਵੇ, ਜਦੋਂ ਤੁਹਾਨੂੰ ਪਤਾ ਵੀ ਇੱਥੇ ਕੋਈ ਦਿੱਕਤ ਹੋ ਸਕਦੀ ਆ, ਤੁਸੀਂ ਨਾਲ ਬੰਦੇ ਲੈ ਕੇ ਆਏ ਹੋ, ਤੁਹਾਡਾ ਹਾਂ।
ਨਹੀਂ, ਅਸੀਂ ਅਸੀਂ ਬੰਦੇ ਸਾਡੇ ਨਾਲ ਪੰਚਾਇਤ ਸੀ। ਮੈਂ ਉਸ ਦਿਨ ਇਹੀ ਕਿਹਾ ਸੀ।
ਇਨਫੋਰਮ ਕਰਨਾ ਥੋੜਾ ਜਿਹਾ ਹੁੰਦਾ ਵੀ ਚਲੋ ਕੋਈ ਗੱਲਬਾਤ ਨਾ ਹੋ ਜੇ। ਪੁਲਿਸ ਦਾ ਮਤਲਬ ਇਹੀ ਹੁੰਦਾ ਵੀ ਕੋਈ ਤੁਸੀਂ ਇੱਥੇ ਆਏ ਹੋ, ਬਾਹਰੋਂ ਆਏ ਹੋ, ਵੀ ਲੜਾਈ ਝਗੜਾ ਨਾ ਹੋ ਜੇ, ਕੁਝ ਹੋਰ ਨਾ ਹੋ ਜੇ, ਜਾਂ ਇੱਕ ਮੁਲਾਜ਼ਮ ਨਾਲ ਭੇਜ ਦੇਣ ਜਾਂ ਕੋਈ ਗੱਲਬਾਤ ਹੋ ਜੇ। ਮਤਲਬ ਪੁਲਿਸ ਨੂੰ ਇਨਫੋਰਮ ਕਰਨ ਦਾ ਮਤਲਬ ਇਹ ਹੁੰਦਾ ਕਿ ਪੁਲਿਸ ਨੂੰ ਪਤਾ ਕਿ ਤੁਸੀਂ ਇੱਥੇ ਆਏ ਹੋ ਬਾਹਰੋਂ।
ਪਰ ਉਹਨਾਂ ਮੈਨੂੰ ਇਹ ਕਿਹਾ ਸੀ ਸਰ ਵੀ ਜੋ ਵੀ ਤੁਹਾਨੂੰ ਲਿਖਾਇਆ ਤੁਸੀਂ ਦੇਖ ਲਓ। ਕਹਿੰਦੇ ਵੀ ਦੇਖ ਲਓ ਵੀ ਉਹ ਕਹਿੰਦੇ ਵੀ ਜੇ ਕੁੜੀ ਉਹਨਾਂ ਨੇ ਰੱਖਣੀ ਹੈ ਤਾਂ ਉਹ ਰੱਖ ਲੈਣ, ਜੇ ਮੈਨੂੰ ਦੇਣੀ ਹੈ ਕੁੜੀ ਤਾਂ ਮੈਨੂੰ ਦੇ ਦੇਣ, ਪਰ ਮੈਂ ਉਹ ਕੁੜੀ ਨੂੰ ਨਹੀਂ।
ਤੁਹਾਨੂੰ?
ਹਾਂਜੀ, ਮੈਨੂੰ। ਅਸੀਂ ਉਹਨਾਂ ਨੂੰ ਕੋਈ ਰਿਪਲਾਈ ਨਹੀਂ ਦਿੱਤਾ। ਕਿਹਾ ਮੈਂ ਕਿਹਾ ਵੀ ਨਹੀਂ, ਮੈਂ ਤਾਂ ਬਦਲਣੀ ਆ, ਬਾਕੀ ਉਹਨਾਂ ਦੀ ਮਰਜ਼ੀ। ਪਰ ਫਿਰ ਇਹ 7 ਦਿਨਾਂ ਬਾਅਦ ਚਲੇ ਗਏ, ਲੈ ਕੇ ਗਏ ਤੇ ਪਰ ਤੁਸੀਂ ਇਹ ਦੇਖੋ ਗਏ, ਪਰ ਮੈਨੂੰ ਗੱਡੀ 'ਤੇ ਬਿਠਾਉਣ ਨੂੰ ਕਦੇ।